ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਤੱਕ ਪਹੁੰਚਣ ਦੇ ਬਹੁਤ ਸਾਰੇ ਰਾਹ ਨੇ, ਪਰ ਸਾਨੂੰ ਸਾਡੇ ਘਰ ਤੋਂ ਸਟਾਰਟਿੰਗ ਕਰਨੀ ਪੈਂਦੀ ਆ। ਜਿਹੜੇ ਮਾਂ ਪਿਓ ਨੇ ਸਾਨੂੰ ਇਹ ਦੁਨੀਆ ਦਿਖਾਈ ਆ, ਉਹਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ। ਅਸੀਂ ਸਾਰੀ ਉਮਰ ਆਪਣੇ ਮਾਂ ਪਿਓ ਦਾ ਦੇਣ ਨਹੀਂ ਦੇ ਸਕਦੇ, ਉਹਨਾਂ ਦਾ ਮੁੱਲ ਨਹੀਂ ਮੋੜ ਸਕਦੇ, ਪਰ ਅੱਜ ਦੇ ਸਮੇਂ ਦੇ ਵਿੱਚ ਕੁਛ ਇੱਦਾਂ ਦੇ ਬਦਨਸੀਬ ਲੋਕ ਹੈਗੇ ਨੇ ਜਿਹੜੇ ਸ਼ਰੇਆਮ ਆਪਦੇ ਮਾਂ ਪਿਓ ਦੇ ਉੱਤੇ ਜ਼ੁਲਮ ਕਰਦੇ ਆ, ਉਹਨਾਂ ਦਾ ਆਦਰ ਨਹੀਂ ਕਰਦੇ, ਉਹਨਾਂ ਦਾ ਸਤਿਕਾਰ ਨਹੀਂ ਕਰਦੇ, ਉਹਨਾਂ ਨੂੰ ਬਾਹਰ ਧੱਕੇ ਖਾਣ ਨੂੰ ਛੱਡ ਦਿੰਦੇ ਨੇ। ਇਹੋ ਜਿਹੇ ਬੱਚਿਆਂ ਦੇ ਨਾਲੋਂ ਤਾਂ ਆਹ ਇੱਕ ਗਰੀਬ ਜਵਾਕ ਹੀ ਸੌ ਦਰਜੇ ਚੰਗਾ, ਜਿਹਦੀ ਮਾਂ ਅੱਖਾਂ ਤੋਂ ਅੰਨ੍ਹੀ ਆ ਅਤੇ ਉਹ ਆਪਣੀ ਮਾਂ ਵਾਸਤੇ ਜਿਹੋ ਜਿਹਾ ਮਰਜ਼ੀ ਖਾਣਾ ਬਣਾ ਵੀ ਰਿਹਾ, ਖਾ ਵੀ ਰਿਹਾ ਅਤੇ ਉਹਨੂੰ ਖਿਲਾ ਵੀ ਰਿਹਾ। ਅਤੇ ਉਹ ਜਿਹੜਾ ਬੰਦਾ ਆਪਦੇ ਮਾਂ ਪਿਓ 'ਤੇ ਜੁੱਤੀਆਂ ਮਾਰਦਾ ਫਿਰਦਾ ਨਾ, ਉਹਦੇ ਨਾਲੋਂ ਇਹ ਜਵਾਕ ਸੌ ਦਰਜੇ ਚੰਗਾ। ਅਤੇ ਇਹ ਜਿਹੜਾ ਬੰਦਾ, ਇਹਨੂੰ ਤੁਸੀਂ ਬੰਦਾ ਨਾ ਸਮਝੋ, ਇਹ ਰੂਪ ਹੀ ਬੰਦੇ ਦਾ, ਵੈਸੇ ਇਹਦੇ ਵਿੱਚ ਬਿਰਤੀ ਆ ਜਿਹੜੀ ਉਹ ਜਾਨਵਰਾਂ ਵਾਲੀ ਆ। ਜਾਣਾ ਤਾਂ ਆਪਾਂ ਨੇ ਅੱਗੇ ਨੂੰ ਹੁੰਦਾ ਪਰਮਾਤਮਾ ਵੱਲ ਨੂੰ, ਵਧਣਾ ਤਾਂ ਉੱਧਰ ਨੂੰ ਹੁੰਦਾ, ਪਰ ਕਈ ਬੰਦੇ ਦਿਮਾਗ ਦੇ ਖੱਚ ਹੁੰਦੇ ਆ, ਉਹ ਪਿੱਛੇ ਨੂੰ ਮੁੜਨ ਲੱਗ ਜਾਂਦੇ ਆ, ਡੰਗਰਾਂ ਵਾਲੇ ਪਾਸੇ ਨੂੰ ਜਾਣ ਲੱਗ ਜਾਂਦੇ ਆ, ਅਤੇ ਉਹੀ ਡੰਗਰਾਂ ਦੇ ਵਿੱਚੋਂ ਇੱਕ ਇਹ ਬੰਦਾ ਹੁੰਦਾ। ਕਿਉਂਕਿ ਜਿਹੜਾ ਬੰਦਾ ਆਪਦੇ ਮਾਂ ਪਿਓ ਦਾ ਸਤਿਕਾਰ ਨਹੀਂ ਨਾ ਕਰ ਸਕਦਾ, ਉਹਦੇ ਤੋਂ ਘਟੀਆ ਇਨਸਾਨ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਹੋ ਸਕਦਾ। ਜੇ ਤੁਸੀਂ ਪਰਮਾਤਮਾ ਵੱਲ ਨੂੰ ਤੁਰਨਾ ਚਾਹੁੰਦੇ ਹੋ, ਆਪਣੇ ਮਾਂ ਪਿਓ ਦਾ ਆਦਰ ਸਤਿਕਾਰ ਕਰੋ, ਆਪਣੇ ਭੈਣ ਭਰਾ ਦਾ ਆਦਰ ਸਤਿਕਾਰ ਕਰੋ, ਦਿਲ ਦੇ ਵਿੱਚੋਂ ਨਫ਼ਰਤਾਂ ਕੱਢ ਦਿਓ, ਕੁਛ ਨਹੀਂ ਰੱਖਿਆ ਇਹਨਾਂ ਚੀਜ਼ਾਂ ਦੇ ਵਿੱਚ। ਇਹ ਜ਼ਿੰਦਗੀ, ਇਹ ਸਮਾਂ ਸਾਡੀ ਸੋਚ ਤੋਂ ਕਿਤੇ ਜ਼ਿਆਦਾ ਸਪੀਡ ਦੇ ਨਾਲ ਲੰਘ ਰਿਹਾ। ਇੱਕ ਇੱਕ ਕਰਕੇ ਜ਼ਿੰਦਗੀ ਦੇ ਕਈ ਸਾਲ ਨਿਕਲ ਜਾਂਦੇ ਨੇ। ਆਪਣੇ ਲੋਕਾਂ ਦੇ ਨਾਲ ਪਿਆਰ ਕਰਨਾ ਸ਼ੁਰੂ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰਿਆ ਕਰੋ ਕਿ ਸਾਨੂੰ ਉਹਦੇ ਰਾਹ ਦੇ ਉੱਤੇ, ਉਹਦੇ ਮਾਰਗ 'ਤੇ ਚੱਲਣ ਦੀ ਤਾਕਤ ਮਿਲੇ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ। ਇਹ ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ, ਅਤੇ ਕਣ ਕਣ ਦੇ ਵਿੱਚ ਪਰਮਾਤਮਾ ਵਾਸ ਕਰਦਾ। ਬਸ ਤੁਸੀਂ ਦੇਖਣਾ ਸ਼ੁਰੂ ਕਰੋ, ਦੇਖਿਓ ਤੁਸੀਂ ਚਮਤਕਾਰ ਹੁੰਦੇ ਆ ਅਤੇ ਕਲਾ ਵਰਤਦੀ ਆ। ਧੰਨਵਾਦ, ਜਿਉਂਦੇ ਵਸਦੇ ਰਹੋ।